ਪੀਲਾ ਰੰਗ ਲਾਲ ਰੰਗ ਲੈ ਲੋ ਡਟੇ ਡਟੇ।
ਤੇਰੇ ਲਈ ਮੈਂ ਜੱਟਾ ਹੋ ਕੇ ਆਈ ਆਂ।
ਤੇ ਮੇਰੀ ਮੰਮਾ ਨੂੰ ਨਹੀਂ ਪਤਾ ਹੁੰਦਾ ਸੀ, ਮੈਂ ਇਹਨੂੰ ਮਿਲਣ ਵਾਸਤੇ ਚੱਲ।
ਕਿਸੇ ਦਿਲ ਦੀ ਏ ਤੂੰ।
ਹਾਏ ਜਦੋਂ ਮੈਂ ਮੱਖ ਲੋਕੀ ਮੇਰੇ ਦੇਖਦੇ ਫਿਕਰ।
आज सुबह मेरे बॉयफ्रेंड की फरमाइश थी कि उसको ब्रेकफास्ट।
ਤੇਰੀ ਹੱਥ ਦੇ ਲੱਗ ਤੂੰ ਆ ਜਾ ਮੇਰੇ ਕੋਲ, ਮਿਲਦਾ ਨਾ।
ਹਾਂਜੀ ਦੋਸਤੋ, ਕਿੱਦਾਂ ਵੇ ਸਾਰੇ? ਆਪਣੇ ਵੀਡੀਓ ਨੂੰ ਲਾਈਕ ਕਰਦੇ ਕਰੋ ਯਾਰ ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਨੂੰ ਨੋਟੀਫਿਕੇਸ਼ਨ ਟਾਈਮ ਨਾਲ ਮਿਲ ਸਕੇ। ਬਾਕੀ ਦੋਸਤੋ, ਵੀਡੀਓ ਦੇ ਉੱਤੇ ਆਪਣਾ ਫੀਡਬੈਕ ਦੇ ਲਈ ਕਮੈਂਟ ਲਿਖ ਕੇ ਜਾਇਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੇ ਵਿੱਚ ਫਿਰ ਸੁਧਾਰ ਕੀਤਾ ਜਾ ਸਕੇ।
ਤੂੰ ਆ ਜਾ ਮੇਰੇ ਕੋਲ, ਮਿਲਦਾ ਨਾ ਮੌਕਾ ਰੋਜ਼। I want you my baby, ਮੁਝੇ ਦੇ ਦੇ ਲਵ ਡੋਜ਼। ਲੱਗਦੀ ਮੈਨੂੰ ਜਿਵੇਂ ਅੰਬਰਾਂ ਦੀ ਕੁਈਨ।
ਮਾਦਰ ਚੋਦ ਗਾਲ ਊਂ ਹੀ ਥੋੜੀ ਬਣੀ ਆ, ਕਿੰਨਾ ਭੂਸਾਂ ਨੂੰ ਦੇਖ ਕੇ ਬਣੀ ਆ। ਇਹ ਮੇਰੇ ਸਾਲੇ ਦੇ ਮਾਂ ਨਾਲ ਹੀ ਰੋਮਾਂਸ ਕਰੀ ਜਾਂਦਾ। ਇਹ ਦੁਨੀਆ ਦੇ ਯਾਰ ਕੀ ਮਿਸਾਲ ਆ, ਅੱਜ ਕੱਲ ਆਉਣ ਵਾਲੀ ਪੀੜ੍ਹੀ ਦਾ ਕਿੰਨਾ ਸੱਤਿਆਨਾਸ਼ ਆ। ਆਦੀਆਂ ਮਾਵਾਂ ਨਾਲ ਹੀ ਸਾਰੇ ਰੋਮਾਂਸ ਕਰੀ ਜਾਂਦੇ ਨੇ ਇਹ। ਕੀ ਚਾਰ ਵਿਊ ਦੇ ਭੁੱਖੇ ਨੇ, ਚਾਰ ਪੈਸੇ ਕਮਾਉਣ ਦੇ ਲਈ ਆਦੀ ਮਾਂ ਦੀ ਚਟਾਰੀ ਕੱਢੀ ਜਾਂਦੇ ਨੇ ਇਹ। ਇਹੀ ਨਿਸ਼ਾਨੀ ਆ ਬਾਈ ਕਲਯੁੱਗ ਦੀ। ਇਸ ਜਨਾਨੀ ਦਾ ਘਰ ਵਾਲਾ ਵੀ ਸਾਲਾ ਲੰਡਰੀ ਹੋਣਾ, ਜਿਹੜਾ ਸਾਹ ਰੋਕਦਾ ਨਹੀਂ ਹੈਗਾ ਇਹਨਾਂ ਨੂੰ। ਵੀ ਲਾਹਨਤ ਆ ਇਹਨਾਂ ਤੇ।
ये सब क्या देखना पड़ रहा है? अच्छा है मैं अंधा हूँ।
ਤੂੰ ਹੀ ਬਸ ਆਪਣਾ ਲੱਗਦਾ, ਦੁਨੀਆ ਹੋ ਗਈ ਬੇਗਾਨੀ। ਹੁਣ ਤਾਂ ਮਹਿਰਾਜ ਵਾਲਿਆ ਤੂੰ ਹੀ ਇਸ ਦਿਲ ਦਾ ਜਾਨੀ।
ਇਹੀ ਆ ਬਾਈ ਜਨਾਨੀ ਦਾ ਮਹਿਕਮਾ, ਜਨਾਨੀ ਦਿਖਾਓ ਤੇ ਪੈਸਾ ਕਮਾਓ। ਇਹਨਾਂ ਨੂੰ ਸ਼ੰਗ ਹਯਾ ਕੁਛ ਨਹੀਂ ਹੁੰਦਾ, ਇਹ ਬੇਇੱਜ਼ਤੀ ਮੰਨਦੇ ਨਹੀਂ ਹੈਗੇ ਆਪਦੀ। ਬਾਕੀ ਕੁੜੀਆਂ ਦੇ ਘਰ ਦੇ ਚੰਗੇ ਨੇ, ਇਹੋ ਜਿਹੇ ਸਾਲੇ ਨਿਕੰਮੇ ਬੰਦਿਆਂ ਨੂੰ ਜਨਾਨੀਆਂ ਦੇ ਦਿੰਦੇ ਨੇ।
ਨੀ ਤੇਰੀ ਮੇਰੀ ਪ੍ਰੇਮ ਕਹਾਣੀ ਪਾਉਣਗੇ ਸਾਡੇ ਹਾਣੀ। ਮੈਂ ਤੇਰੇ ਦਿਲ ਦਾ ਰਾਜਾ, ਮੇਰੀ ਤੂੰ ਬਣ ਜਾ ਰਾਣੀ।
ਇਹ ਮੇਰੇ ਸਾਲੇ ਦਾ ਮੈਨੂੰ ਗਲਤ ਲੱਗਦਾ ਥੋੜਾ ਜਿਹਾ, ਸਾਲਾ ਇਸ਼ਾਰੇ ਦੇ ਲੋਕ ਕਿੰਨੇ ਗੰਦੇ ਕਰਦਾ ਤੇ ਵੀਡੀਓ ਤਾਂ ਐਂ ਬਣਾਉਂਦਾ ਜਿਵੇਂ ਮੇਰੇ ਸਾਲੇ ਦੇ ਪਿੱਛੋਂ ਵੀ ਤਲਵਾਰ ਲਈ ਹੁੰਦੀ ਆ। ਮੂੰਹ ਦੇ ਇੰਪ੍ਰੈਸ਼ਨ ਦੇਖ ਲਓ, ਜਿਵੇਂ ਥੱਲੇ ਹੀ ਜਿਹਨੇ ਤਲਵਾਰ ਧੱਕੀ ਹੁੰਦੀ ਹੈ ਇਹਦੇ ਅੰਦਰ।
ਸੋਹਣੀ ਲੱਗ ਰਹੀ ਹੈ ਮੈਂ ਪਟਾਕਾ।
अल्लाह माफ करे, बहुत मनहूस लग रहे हो, मत करो, रहने दो, रहने दो, बहुत बुरे लग रहे हो। तौबा तौबा तौबा, थारा मूड खराब कर दिया।
ਕਿੰਨੀ ਸੋਹਣੀ ਲੱਗਦੀ ਆ, ਕਹਿੰਦਾ ਮੇਕ ਮਾਈ।
ਇਹ ਮੇਰੇ ਸਾਲੇ ਦਾ ਲੌਂਡਾ ਆਪਦੇ ਆਪ 'ਚ ਸਟਾਰ ਬਣਿਆ ਫਿਰਦਾ। ਅੱਜ ਕੱਲ੍ਹ ਲੌਂਡੇ ਵੀ ਆਪਦੇ ਆਪ ਨੂੰ ਨਾ ਕੁੜੀਆਂ ਨਾਲ ਕੰਪੇਅਰ ਕਰਦੇ ਨੇ। ਤੁਹਾਡੀ ਤਾਂ ਲਾਈਨ ਲੱਗੇ ਬੰਦਾ ਚਾਰ ਵਾਰ ਸੋਚਦਾ। ਬਾਕੀ ਰਹੀ ਗੱਲ ਜਿਹੜੇ ਤੁਹਾਡੀ ਲਾਈਨ ਤੇ ਨੇ, ਬਾਕੀ ਜਿਹੜੇ ਤੁਹਾਡੀ ਲਾਈਨ ਤੇ ਆ ਨਾ, ਜਨਾਨੀ ਤਾਂ ਉਹਨਾਂ ਨੂੰ ਜੁੜਦੀ ਨਹੀਂ ਹੈਗੀ।
गजब बेइज्जती है।
ਤੇਰੀ ਹੱਸਦੇ ਲੱਗਦੇ ਕਿਊਟ ਬੜੇ ਜਦ ਡਿੰਪਲ ਪੈਂਦੇ ਗੱਲਾਂ ਵਿੱਚ, ਬੜਾ ਦੇਸੀ ਪੁਣਾ ਜਾ ਹੁੰਦਾ ਏ ਮਾਨ ਜੀ ਛੋਟੀਆਂ ਗੱਲਾਂ ਵਿੱਚ। ਮਾਨ ਜੀ ਛੋਟੀਆਂ ਗੱਲਾਂ। ਕਹਿੰਦੀ ਹੱਸਦੇ ਲੱਗਦੇ ਕਿਊਟ ਬੜੇ ਜਦ ਡਿੰਪਲ ਪੈਂਦੇ ਗੱਲਾਂ ਵਿੱਚ, ਬੜਾ ਦੇਸੀ ਪੁਣਾ ਜਾ ਹੁੰਦਾ ਏ ਮਾਨ ਜੀ ਤੁਹਾਡੀਆਂ ਗੱਲਾਂ ਵਿੱਚ। ਕਪਤਾਨ ਬਠਿੰਡੇ ਵਾਲੇ ਤੋਂ, ਕਪਤਾਨ ਬਠਿੰਡੇ ਵਾਲੇ।
ਆ ਦੇਖ ਲਓ ਸੋਨੂ ਕੌਰ, ਜਿਵੇਂ ਮੇਰੇ ਸਾਲੀ ਨੇ ਕੇਕ ਨਹੀਂ ਦੇਖਿਆ ਹੁੰਦਾ ਕਰੇ, ਹਲਕੇ ਵਾਂਗੂ ਡੱਫਣ ਡਈ ਆ। ਨਾਲੇ ਇਹਨਾਂ ਨੂੰ ਪੁੱਛਿਆ, ਜਿਹੜੇ ਚੋਚ ਜਿਹੇ ਕਰਦੇ ਆ ਕਿਤੇ ਇਹਦੇ ਵਿੱਚ ਬਹੁਤ ਸੋਹਣੇ ਲੱਗਦੇ ਆ, ਪੂਰਾ ਮਨਹੂਸ ਲੱਗਦੇ ਨੇ ਇਹ। ਸੈਲੀਬ੍ਰੇਟ ਇਦਾਂ ਨਹੀਂ ਹੁੰਦੇ ਹੁੰਦੇ ਵੱਡੇ, ਕੋਈ ਵਧੀਆ ਤਰੀਕੇ ਨਾਲ ਕਰੋ, ਕੌਲੀ 'ਚ ਪਾਓ ਕੇਕ, ਆਰਾਮ ਨਾਲ ਚਮਚੇ ਨਾਲ ਖਾਓ। ਕੀ ਆ ਹਲਕੇ ਵਾਂਗੂ ਖਾਣ ਲੱਗੇ ਹੋਏ ਹੋ? ਕਿਹੜੀ ਤੁਸੀਂ ਪਛਾਣ ਦਿਖਾਉਣ ਲੱਗੇ ਹੋਏ ਆ ਆਪਦੀ?
ਤੇ ਮੇਰੀ ਮੰਮਾ ਨੂੰ ਨਹੀਂ ਪਤਾ ਹੁੰਦਾ ਸੀ, ਮੈਂ ਇਹਨੂੰ ਮਿਲਣ ਵਾਸਤੇ ਚੱਲ ਜਾਂਦੀ ਹੁੰਦੀ ਸੀਗੀ।
ਇੰਨੀ ਛੋਟੀ ਉਮਰ ਦੇ ਵਿੱਚ ਅੱਠਵੀਂ ਪਾਸ ਕੀਤੀ ਹੈ ਤੇ ਪੜ੍ਹਾਈ ਪੜੂਈ ਦਾ ਨਹੀਂ ਮਤਲਬ ਹੈਗਾ ਕਿ ਅੱਗੇ ਪੜ੍ਹਨਾ ਲਿਖਣਾ ਕੁਝ ਕਰਨਾ।
ਸੋਚਿਆ ਸੀ, ਬਟ ਹੁਣ ਜਿੱਦਾਂ ਮੈਰਿਜ ਹੋ ਗਈ ਹੈ, ਬਟ ਹੁਣ ਸੋਚਦੇ ਕਿ ਆਏ ਕਿਤੇ ਮੈਂ ਵੀ ਪੜ੍ਹੀ ਹੁੰਦੀ। ਮੰਮਾ ਕੰਮ ਤੇ ਚੱਲ ਜਾਂਦੇ ਹੁੰਦੇ ਸੀ ਤੇ ਮੈਂ ਨਾ ਪਿੱਛੇ ਚੱਲ ਜਾਂਦੀ ਹੁੰਦੀ ਸੀ, ਤੇ ਮੇਰੀ ਮੰਮਾ ਨੂੰ ਸ਼ਾਮ ਨੂੰ ਪਤਾ ਲੱਗ ਜਾਂਦਾ ਕਿ ਤੁਹਾਡੀ ਕੁੜੀ ਆਈ ਸੀ। ਤੇ ਫਿਰ ਮੇਰੀ ਮੰਮਾ ਉਹਨਾਂ ਨੂੰ ਵੀ ਬੋਲ ਦਿੰਦੇ ਸੀ, ਮੈਨੂੰ ਵੀ ਬੋਲ ਦਿੰਦੇ ਸੀ ਕਿ ਤੁਸੀਂ ਏਦਾਂ ਮਤਲਬ ਵਿਗੜਦੀਆਂ ਪਈਆਂ, ਤੁਹਾਨੂੰ ਸਮਝਾਉਂਦੇ ਪਏ ਆ ਕਿ ਅੱਗੇ ਤੁਹਾਡੀ ਲਾਈਫ ਲਈ ਕੀ ਹੋਊਗਾ।
ਹੁਣ ਯਾਦ ਹੁੰਦੀ ਨਾ ਸਿਆਣਿਆਂ ਦੀ ਕਹੀ ਵੀ ਗੱਲ ਵੀ ਹੁਣ ਕਲਯੁੱਗ ਆ ਇਹ। ਤੁਸੀਂ ਆਪ ਸੋਚੋ, ਅੱਠਵੀਂ ਦੀ ਉਮਰ ਕੀ ਹੋਊਗੀ ਤੇ ਕਿਹੜੀ ਉਮਰ 'ਚ ਇਹ ਆਸ਼ਕੀਆਂ 'ਚ ਪਈ ਹੋਈ ਆ। ਤੇ ਦੂਜੀ ਗੱਲ, ਇਹਨੂੰ ਸ਼ਰਮ ਹਯਾ ਹੈ ਹੀ ਨਹੀਂ ਕੁਛ। ਦੇਖੋ ਕਿੱਦਾਂ ਇਹ ਇੰਟਰਵਿਊ ਦੇਣ ਲੱਗੀ ਹੋਈ ਆ, ਆਪਦੀ ਇੱਜ਼ਤ ਆਪ ਹੀ ਪਲੀਤ ਕਰਦੀ ਹੈ ਇਹ। ਜਿਹੜੇ ਹਿਸਾਬ ਨਾਲ ਇਹਨੇ ਕਾਂਡ ਕਰਿਆ, ਫਿਰ ਇਹਦੇ ਮਾਂ-ਬਾਪ ਦੀ ਇੱਜ਼ਤ ਕੀ ਰਹੀ ਹੋਊ, ਕਿੱਥੇ ਰਹਿੰਦੀ ਆ?
ਤੇਰੇ ਲਈ ਮੈਂ ਜੱਟਾ ਹੋ ਕੇ ਆਈ ਆ ਤੇਰਾ ਕਸਮਾਂ ਤੇ ਕਾਲ ਕਰਾਰਾਂ ਦੀ ਮੈਂ ਪੱਕੀ ਨਿਕਲੂੰਗੀ, ਤੈਨੂੰ ਦੱਸ ਦਿੰਨੀ ਆ ਯਾਰਾ ਤੇਰੇ ਲਈ ਲੱਕੀ ਨਿਕਲੂੰਗੀ। ਇਹ ਦੁਨੀਆ ਝੂਠ ਪਰੇ ਵਿੱਚ ਵਸਦੀ ਤੇ ਮੈਂ ਸੱਚੀ ਨਿਕਲੂੰਗੀ, ਤੈਨੂੰ ਦੱਸ ਦਿੰਨੀ ਆ ਯਾਰਾ ਤੇਰੇ ਲਈ ਲੱਕੀ ਨਿਕਲੂੰਗੀ।
ਇੱਕਾ ਬੁੱਧੀ ਦਾ ਸਤਮਾ ਗਿਆ, ਇਹ ਸਾਰੇ ਟੱਕੇ ਨਹੀਂ ਬੰਦੇ ਹੈਗੇ। ਇਹਨੂੰ ਭੈਣ ਚੋਦ ਨੂੰ ਜ਼ਿਆਦਾ ਹੀ ਸ਼ੌਂਕ ਆ ਕੁੜੀ ਬਣਨ ਦਾ। ਇਹਨੂੰ ਫਿਲੀਪੀਨ 'ਚ ਭੇਜੋ ਤਾਂ ਜੋ ਇਹਦਾ ਟਰਾਂਸਜੈਂਡਰ ਕਰਵਾ ਕੇ ਨਾ ਇਹ ਭੈਣ ਚੋਦ ਦੇਣੀ ਲੱਗ ਜਾਵੇ, ਤਾਂ ਜੋ ਕਿਸੇ ਦਾ ਤੰਗ ਤਾਂ ਸਰੂਗਾ। ਪਹਿਲਾਂ ਨਸ਼ਿਆਂ ਨੇ ਲੋਕਾਂ ਦੀ ਪੀੜ੍ਹੀ ਖਰਾਬ ਕਰੀ ਸੀ ਤੇ ਹੁਣ ਆਹ ਲੌਂਡਿਆਂ ਨੇ ਆਉਣ ਵਾਲੀ ਪੀੜ੍ਹੀ ਦਾ ਸੱਤਿਆਨਾਸ਼ ਕਰਿਆ ਪਿਆ। ਜਿਹੜੇ ਨਵੇਂ ਜਵਾਕ ਨੇ ਉਹ ਕੀ ਸੋਚਣਗੇ ਇਹਨਾਂ ਬਾਰੇ? ਇਹ ਲੌਂਡੇ ਸਾਰੇ ਐਤਕੀ ਗੇ ਪਰੇਡ ਤੋਂ ਬਚ ਗਏ, ਨਹੀਂ ਤਾਂ ਇਹ ਐਤਕੀ ਝੰਡੇ ਖੁੱਲਣੇ ਸੀਗੇ ਲੋਕਾਂ ਨੇ। ਲੋਕ ਡਾਂਗਾਂ ਨੂੰ ਤੇਲ ਲਾਈ ਬੈਠੇ ਸੀ ਕਿ ਇਹ ਲੌਂਡੇ ਐਂਟਰ ਕਰਨ ਕਿ ਇਹਨਾਂ ਦੇ ਪੌਣ 'ਚ ਟੰਬੇ ਮਾਰੀਏ। ਜਨਤਾ ਐਤਕੀ ਕੀ ਬੈਠੀ ਸੀਗੀ, ਬਚ ਹੀ ਗਏ ਇਹ।
ਕਿਸੇ ਦਿਲ ਦੀ ਏ ਤੂੰ ਰਾਣੀ, ਤੇਰਾ ਡੰਗਿਆ ਨਾਜ, ਤੇਰਾ ਡੰਗਿਆ ਨਾਜ ਤਾਈਂ ਉੱਠਿਆ।
ਇਹਨਾਂ ਲੌਂਡਿਆਂ ਦੀ ਲਾਈਨ ਨੂੰ ਵੀ ਜੀ ਨਹੀਂ ਕਰਦਾ, ਪਤਾ ਨਹੀਂ ਇਹਨਾਂ ਦੀ ਕਿਹੜੇ ਬੁੰਡ ਮਾਰਦਾ ਵਾ। ਸਾਰੇ ਤੀਜੇ ਦਿਨ ਬੁੰਡ ਦਿਖਾਈ ਜਾਊ, ਬੁੰਡ ਸੜੀ ਜਿਹੀ, ਪਤਾ ਨਹੀਂ ਕੀ ਟੈਲੈਂਟ ਆ ਇਹਦੇ ਕੋਲੇ। ਬਾਕੀ ਇਹ ਲੁਧਿਆਣੇ ਹੀ ਰਹਿੰਦਾ ਵਾ, ਲੁਧਿਆਣੇ ਵਾਲਿਓ ਚੱਕ ਲਓ ਇਹਨੂੰ। ਇਹਦੀ ਕਿਸੇ ਦਿਨ ਐਸੀ ਬੁੰਡ ਮਾਰਿਆ ਨਾ, ਮੁੜ ਕੇ ਲੁਧਿਆਣੇ 'ਚ ਐਂਟਰ ਨਾ ਕਰੇ ਇਹ।
ਲੋਕੀ ਮੇਰੇ ਦੇਖਦੇ ਫਿਕਰ ਫੇਸ ਤੇ, ਪੈਸਾ ਲੱਗਦਾ ਆ ਨਿੱਤ ਨਵੇਂ ਕੇਸ ਤੇ। ਤੈਨੂੰ ਲੈ ਜੂ ਬਾਹਰ ਆਪਣੇ ਮੈਂ ਬੇਸ ਤੇ, ਰੱਖੂ ਤੈਨੂੰ ਅੱਖਾਂ ਸਾਹਮਣੇ ਹਰ ਪਲ ਵੇ। ਕਿੰਨੀ ਵਾਰ ਲੜੇ, ਕਿੰਨੀ ਵਾਰ ਬੋਲ ਪਏ, ਦੂਰ ਦੂਰ ਬਹੁਤੀ ਨਹੀਂ ਦੇਰ ਚੱਲਦੇ। ਤੇਰੇ ਪਿੱਛੇ ਪਿੱਛੇ ਮੇਰੇ ਪੈਰ ਚੱਲਦੇ, ਆਪਾਂ ਕਦੋਂ ਇੱਕ ਦੂਜੇ ਤੋਂ ਬਗੈਰ ਚੱਲਦੇ।
ਲੋਕ ਤੇਰੇ ਚਿਹਰੇ ਤੇ ਫਿਕਰ ਨਹੀਂ ਦੇਖਦੇ, ਲੋਕ ਦੇਖਦੇ ਨੇ ਵੀ ਪੈਂਤੀ ਲੱਖ ਖਾ ਕੇ ਵੀ ਮੁੱਕਰ ਗਈ, ਵੀ ਇਹਨੂੰ ਅਜੇ ਵੀ ਮਾਸਾ ਫਰਕ ਨਹੀਂ ਪਿਆ ਹੈਗਾ। ਜਦ ਕਹਿੰਦੀ ਸੀਗੀ ਮੈਂ ਵੀ ਤੈਨੂੰ ਬਾਹਰ ਲੈ ਜਾਊਂਗੀ ਆਪਣੇ ਵੇਸ ਤੇ, ਵੀ ਉਹ ਤੋਂ ਪੈਸੇ ਲੈ ਕੇ ਆਪਦੇ ਪਤਾ ਨਹੀਂ ਕਿਹੜੇ ਕੰਮ 'ਚ ਤੇ ਖਰਚ ਤੇ ਬਾਅਦ ਚੋਂ ਪੈਸੇ ਮੋੜੇ ਵੀ ਨਹੀਂ ਹੈਗੇ। ਨਾਲੇ ਅੱਖਾਂ ਸਾਹਮਣੇ ਰੱਖਾਂ ਨੂੰ ਕਹਿੰਦਾ ਮੈਂ ਤਾਂ ਮਾਰਿਆ ਤੇ ਢੂਏ ਤੇ ਲੱਤ ਮਾਰਨ ਨੂੰ ਤਾਂ ਤਾਂ ਉਹ ਭਗਾ ਕੇ ਮਰਿਆ। ਤੂੰ ਤਾਂ ਹੁਣ ਦੇਖ ਕੇ ਵੀ ਰਾਜੀ ਨਹੀਂ ਹੈਗੀ। ਬਾਕੀ ਬੰਦੇ ਦੀ ਇੱਜ਼ਤ ਉਹਨਾਂ ਪਿਆਰੀ ਹੁੰਦੀ ਹੈ ਜਿੰਨਾ ਟਾਈਮ ਉਹਦੀ ਜੇਬ 'ਚ ਪੈਸਾ ਹੋਵੇ। ਪੈਸਾ ਤਾਂ ਤੋਂ ਲੈ ਲਿਆ ਤੇ ਦੁਬਾਰਾ ਉਹਨੂੰ ਪੁੱਛਿਆ ਤੱਕ ਵੀ ਨਹੀਂ।
ਹਾਏ ਜਦੋਂ ਮੈਂ ਮੱਖਣ ਨਾ ਦਿੱਤਾ, ਹਾਏ ਜਦੋਂ ਮੈਂ ਮੱਖਣ ਨਾ ਦਿੱਤਾ, ਮੇਰਾ ਪੁੱਟ ਕੇ ਪਰਾਂਦਾ ਲੈ ਗਿਆ, ਚਾਟੀ ਤੋਂ ਮਧਾਣੀ ਲੈ ਗਿਆ।
ਇਹਨਾਂ ਦਾ ਭਗਵਾਨ ਕ੍ਰਿਸ਼ਨ ਵੀ ਸੋਚਦਾ ਹੋਣਾ ਵੀ ਕਿਹੜਾ ਚੋਰ ਮਧਾਣੀ ਚੱਕ ਕੇ ਲੈ ਗਿਆ, ਵੀ ਮੈਨੂੰ ਇਹ ਬਾਰ ਬਾਰ ਤੰਗ ਕਰਦੇ ਨੇ। ਇੱਕ ਮੇਰੇ ਸਾਲੇ ਦੇ ਦੋਨੇ ਲਾਉਂਦੇ ਇਸ ਗਾਣੇ ਦੀ ਪੂਰੀ ਲੈਣੀ ਕਰੀ ਪਈ ਇਹਨਾਂ ਨੇ। ਜਿੰਨੇ ਮਰਜ਼ੀ ਰੀਲਾਂ ਦੇਖ ਲਓ ਇਹਨਾਂ ਦੀਆਂ, ਸੌ ਤੋਂ ਨੱਬੇ ਐਸੇ ਗਾਣੇ ਤੇ ਬਣੀ ਜਾਂਦੀਆਂ ਨੇ। ਇਹਨਾਂ ਦੇ ਮੁਹੱਲੇ 'ਚ ਕੋਈ ਤਕੜਾ ਮਰਦਾ ਹੈ ਨਹੀਂ ਗਾ, ਫੇਰ ਉਹ ਇਹਨਾਂ ਦੇ ਮਧਾਣੀ ਚੰਗੀ ਤਰ੍ਹਾਂ ਤੇ ਫਿਰ ਇਸ ਲਾਉਂਦੇ ਨੂੰ ਨਾ ਉਹੀ ਮੱਖਣੀ ਖਵਾਇਓ ਜਿਹੜੀ ਨਿਕਲੂਗੀ।
ਦੂਰੋਂ ਦੂਰੋਂ ਹੋਣੀਆਂ ਸਲਾਮਾਂ ਦੇਖ ਲਈ, ਮਾੜੀ ਮੋਟੀ ਚੀਜ਼ ਤੇ ਨੀ ਅੱਖ ਖੜਨੀ। ਆਓ ਵੇਖਦੇ ਹੀ ਰਹਿ ਜਾਣਗੇ ਵੈਰੀ ਬੱਲੀਏ ਨੀ ਦੇਖੀ, ਜਿਨ੍ਹਾਂ ਵਿੱਚ ਗੱਭਰੂ ਦੀ ਗੁੱਟੀ ਚੜਨੀ। ਵੇਖਦੇ ਹੀ ਰਹਿ ਜਾਣਗੇ ਵੈਰੀ ਬੱਲੀਏ ਨੀ ਦੇਖੀ, ਜਿਨ੍ਹਾਂ ਵਿੱਚ ਜੱਟ ਦੀ ਨੀ ਗੁੱਟੀ ਚੜਨੀ।
ਇਸ ਕੁੱਸੇ ਨੂੰ ਤਾਂ ਜਾਣਦੇ ਹੀ ਹੋਵੋਗੇ, ਇੰਸਟਾਗ੍ਰਾਮ ਤੇ ਸਭ ਤੋਂ ਵੱਧ ਕੁਰਸੀਆਂ ਇਹ ਭੋਰਦਾ ਵਾ। ਜੇ ਕੋਈ ਸਾਲਾ ਘੂਸਾ ਵਾਰ ਮਿਲਣਾ ਹੋਵੇ ਨਾ ਤੇ ਉਹ ਕਿਤਾਬ ਇਸ ਬੰਦੇ ਦੇ ਹਿੱਤੇ ਜਾਂਦਾ ਵਾ। ਕੁਰਸੀਆਂ ਭੋਰਨ ਦੇ ਮੁਕਾਬਲੇ ਵਿੱਚ ਇਹ ਗੋਵਿੰਦੇ ਉਹਨਾਂ ਨੂੰ ਵੀ ਫੇਲ ਕਰ ਰਿਹਾ। ਇਸ ਘੂਸੇ ਨੂੰ ਛੱਤੀ ਟੋਪਿਆਂ ਦੀ ਸਲਾਮੀ ਦੇਣੀ ਚਾਹੀਦੀ ਆ। ਉਹ ਨਹੀਂ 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 ਨਹੀਂ, ਛੱਤੀ ਧੂਪਾਂ ਦੀ।
ਵਾਲਾ ਦਿਲੋਂ ਮਿੱਟ ਜੂ, ਦਿਲੋਂ ਮਿੱਟ ਜੂ, ਕਈ ਲਾਈ ਜਾਣ ਲਾਈ ਜਾਣ ਵਾਹ ਨੂੰ ਮੈਂ ਕਰਦਾ ਫਲਾਏ ਫਿਰਦਾ, ਫਲਾਈ ਫਿਰਦਾ, ਤੇ ਕਈ ਮੂੰਹ ਚੱਕੀ ਫਿਰਦੇ ਨੇ ਤਾਂ ਨੂੰ ਮੈਂ ਕਰਦਾ ਫਲਾਏ ਫਿਰਦਾ, ਫਲਾਈ ਫਿਰਦਾ, ਤੇ ਕਈ ਮੂੰਹ ਚੱਕੀ ਫਿਰਦੇ ਨੇ ਤਾਂ ਨੂੰ।
ਇਹ ਘੂਸਾ ਮਾੜੇ ਤੇੜੇ ਪੁਲਿਸ ਜਿੰਨਾ ਖਰਚਾ ਆਪਦੀ ਰੀਲ ਦੇ ਉੱਤੇ ਕਰ ਲੈਂਦਾ ਵਾ। ਘੂਸਾ ਉੱਡਣ ਦੀ ਪੂਰੀ ਕੋਸ਼ਿਸ਼ ਕਰਦਾ ਪਰ ਸਾਲਾ ਉੱਡ ਨਹੀਂ ਸਕਦਾ। ਹਰ ਕੰਧਾ ਤੋਂ ਬਣ ਜਾ ਨਾ, ਜਿਹੜਾ ਇਹਦੇ ਅੰਦਰ ਕੀੜਾ ਵਾ ਇਹਨੂੰ ਟਿਕਣ ਥੋੜੀ ਨਾ ਦਿੰਦਾ ਵਾ। ਵੀ ਭੋਰੀ ਚੱਲ ਪਈ ਕੁਸ਼ਤੀਆਂ। ਬਾਕੀ ਇੰਸਟਾਗ੍ਰਾਮ ਵਾਲੇ ਵੀ ਏਦਾਂ ਹੀ ਨੇ ਜਿਹੜੇ ਇਹਨਾਂ ਨੂੰ ਪਿਆਰ ਕਰਦੇ ਨੇ। ਪਿਆਰ ਮੇਰੇ ਸਾਲੇ ਦੇ ਕਰਦੇ ਕਰਦੇ ਨੇ, ਤਮਾਸ਼ਾ ਹੀ ਦੇਖਦੇ ਇਹਨਾਂ ਦਾ।
ਹਾਂਜੀ ਮਿੱਤਰੋ, ਕਹਿੰਦੇ ਤਿੱਥੇ ਆ ਰਹੇ ਆ ਰਹੇ ਰਹਿੰਦੇ ਰਦਲੂ ਮਤਲੂ ਵੀਰ ਤੋਂ ਕਹਿੰਦੇ ਸੁਝਾਇਆ ਹੋਇਆ ਬੜਾ ਟੈਂਟ, ਪੀਲਾ ਰੰਗ ਲਾਲ ਰੰਗ ਲੈ ਲੋ ਡੱਟੇ ਡੱਟੇ ਪੂਰੇ ਟੈਂਟ। ਕਹਿੰਦੇ ਮਿੱਤਰੋ ਚੈੱਕ ਕਰ ਲਈ, ਛੋਟੇ ਬੱਚਿਆਂ ਦੀ ਵਿਸਾਰੀ ਰਹਿੰਦੇ ਜਿੱਥੇ ਰਦਲੂ ਮਤਲੂ ਵੀਰ ਤੋਂ ਕਹਿੰਦੇ ਮੋਹ ਕਹਿੰਦੇ ਅੱਲਾ ਹੀ ਪੀਲੇ ਰੰਗ ਦੀ ਕਹਿੰਦੇ ਡੰਨ ਹੈ ਪੂਰਾ ਟੈੜੀ ਕਹਿੰਦੇ ਆਸਤੇ ਚਲਾ ਰਿਹਾ ਪੂਰਾ ਲਾਜਵਾਬ ਜੀ। ਮੈਂ ਤਰ ਮੇਲੀ ਵੀ ਪੈ ਤੇ ਮੈਂ ਸਿਲੰਡਰ ਲੈ ਲਿਆ ਪੀਲੇ ਰੰਗ ਦਾ ਨਾਂ ਲੈ ਲਿਆ ਆਪਾਂ ਰੰਗ।
ਉਹ ਕਿਉਂ ਭਰਾਵਾ, ਜੇ ਤੇਥੋਂ ਬੋਲ ਨਹੀਂ ਹੁੰਦਾ ਚੱਜ ਨਾਲ, ਕਿਉਂ ਉਹਦੀ ਬੇਇੱਜ਼ਤੀ ਕਰਵਾਉਂਦਾ? ਕਿਉਂ ਤੂੰ ਰੰਗ ਨੂੰ ਲੰਡ ਕਹਿੰਦਾ? ਲੋਕ ਵੀ ਤੇਰੇ ਤੇ ਹੱਸਦੇ ਨੇ। ਹੁਣ ਤਾਂ ਵੀ ਬਹਿ ਆ, ਕੋਈ ਸਾਲਾ ਚੱਜ ਦਾ ਕੰਮ ਕਰ ਕਰ ਲੈ। ਕੀ ਇਹ ਤੇਰੀ ਬਲੌਗਿੰਗ ਆ? ਬਲੌਗਿੰਗ ਆ ਤੇ ਲੋਕ ਤੈਨੂੰ ਗਾਲਾਂ ਹੀ ਕੱਢਦੇ ਨੇ, ਮਨ ਦੇ ਵਿੱਚ ਹੀ ਕੱਢਦੇ ਨੇ ਭਾਵੇਂ, ਪਰ ਹਰਕਤਾਂ ਤੇਰੇ ਹੋ ਗਈ ਨੇ। ਪੱਕੇ ਤੂੰ ਭਰਾਵਾ ਆਪਦਾ ਡਾਕਟਰ ਕੋਲ ਇਲਾਜ ਕਰਾ। ਜਿਹੜਾ ਤੇਰੇ ਅੰਦਰ ਕੀੜਾ ਵਾ ਨਾ, ਜਿਹੜਾ ਤੈਨੂੰ ਟਿਕਣ ਨਹੀਂ ਦਿੰਦਾ, ਉਹੀ ਸਹੀ ਕਰ ਸਕਦਾ। ਕੋਈ ਨਾ ਕੋਈ ਤਾਂ ਟੀਕਾ ਹੋਊਗਾ ਹੀ ਉਹਦੇ ਕੋਲੇ।
ਇਹ ਵੀ ਤਾਂ ਮੇਰੇ ਸਾਲਾ ਜਨਾਨੀ ਦਿਖਾਊ ਮਹਿਕਮਾ ਹੀ ਆ। ਇਹਨੇ ਸਾਰੇ ਨੇ ਜਿੰਨੀਆਂ ਰੀਲਾਂ ਪਾਈਆਂ ਨੇ ਹੁਣ ਤੱਕ, ਸਾਰੇ ਵਿੱਚ ਆਪਦੀ ਜਨਾਨੀ ਹੀ ਦਿਖਾਈ ਹੈ। ਅਜੇ ਮੈਂ ਕਹਿੰਦਾ ਮੇਰਾ ਸਾਲੇ ਦਾ ਵੀ ਮੈਂ- ਮੈਂ ਕਿਹੜਾ ਮੁੱਕ ਜਾਊਂਗਾ ਇਹ ਤੋਂ ਬਾਅਦ। ਨਾਲੇ ਕੀ ਕਹਿਣਾ ਸੀ ਜੇ ਇੰਸਟਾਗ੍ਰਾਮ ਬੰਦ ਹੋ ਗਿਆ ਵੀ ਮੇਰੇ ਨਾਮ ਦਾ ਕਿਹੜਾ ਬ੍ਰਾਂਡ ਮੁੱਕ ਜੂ। ਮੇਰੇ ਸਾਲੇ ਦਾ ਦਿਖਾਉਣਾ ਤੂੰ ਜਨਾਨੀ ਹੈ ਸਾਰਾ ਦਿਨ, ਕੋਈ ਸਾਲਾ ਟੈਲੈਂਟ ਦਿਖਾ ਨਾ। ਉਹ ਛੱਤੀ ਸੌ ਰੀਲਾਂ ਦੇ ਵਿੱਚੋਂ ਤੇਰੀਆਂ ਸਾਰੀਆਂ ਵਿੱਚ ਇਹੀ ਜਨਾਨੀ ਦਿਖਾਈ ਹੁੰਦੀ ਹੈ। ਨਾ ਇਹਨੂੰ ਸਾਨੂੰ ਕੱਪੜੇ ਪਾਉਣ ਦੇ ਚੱਜ ਨੇ। ਕੀ ਆ ਤੂੰ ਸਾਲਾ ਕੈਟ ਦਾ ਪੱਲਾ ਆ ਪਈ ਫਿਰਦਾ? ਥੋੜੀ ਬਹੁਤੀ ਸ਼ਰਮ ਕਰਿਆ ਕਰ, ਕੋਈ ਕੰਮ ਕਾਰ ਤੇ ਧਿਆਨ ਦੇ, ਐਵੇਂ ਗੁੱਸਿਆ ਨਾ ਹੋਇਆ ਕਰ।
गजब बेइज्जती है।
ਘੋੜੀ ਮਾਰਵਾੜੀ ਬਿੱਲੋ ਰਫਲਾਂ ਨੇ ਪੱਕੀਆਂ, ਰੌਂਦਾਂ ਨਾਲ ਰਹਿਣ ਸਾਰਾ ਦਿਨ ਡੱਕੀਆਂ। ਜਿਹੜਾ ਤਿੜ ਫਿੜ ਕਰੇ ਮੈਂ ਬਣਾਵਾਂ ਬੰਬਲੀ, ਲਾ ਕੇ ਲੰਡਰ ਕਤੀੜਾਂ ਡਾਂਗ ਉੱਤੇ ਰੱਖੀਆਂ।
ਤੂੰ ਕਿਉਂ ਡੱਕ ਗੋਲੀਆਂ ਫਿੰਜਾਂ ਲਈ ਜਾਂਦਾ? ਕਿਸ ਨੇ ਤੇਰੇ ਬੰਦ 'ਤੇ ਗੋਲੀ ਮਾਰਨੀ ਹੈ? ਆ ਨਾਲੇ ਥੱਲੇ ਜਿਹੜਾ ਸਪਰਿੰਗ ਲਈ ਫਿਰਦਾ, ਕਿਤੇ ਦੇਖ ਕੇ ਟੱਪੀ, ਕਿਤੇ ਅੰਦਰ ਹੀ ਨਾ ਵੜ ਜੇ ਤੇਰੇ। ਨਾਲੇ ਵੀਡੀਓ ਇੰਨਾ ਹੈਲਦੀ ਆ ਕਿ ਸਪਰਿੰਗ ਤੇਰੇ ਥੱਲੇ ਆ ਜਾਂ ਕੈਮਰਾਮੈਨ ਦੇ ਥੱਲੇ ਆ। ਦੇਖਿਓ, ਇਸ ਤੋਂ ਬਾਅਦ ਤੁਹਾਡੇ ਬੁੰਡ ਤੇ ਟਾਂਕੇ ਨਾਲ ਲਵਾਉਣੇ ਪੈ ਜਾਣ, ਦੇਖਣਾ ਤੁਹਾਡੀ ਬੁੰਡ ਪਾੜ ਦੇਣੀ ਹੈ।
ਹਾਕ ਮਾਰ ਸੱਦੀ ਜੱਟ ਨੇ, ਜਾਂਦੀ ਧਰਤੀ ਪੈਰ ਨਾ ਲਾਵਾਂ। ਹਾਕ ਮਾਰ ਸੱਦੀ ਜੱਟ ਨੇ।
ਇੱਕ ਆਵਾ ਸਰਪੰਚ ਦੀ ਟਰਾਲੀ, ਉਹਨਾਂ ਸਾਲੀ ਸਨੀ ਲਿਓਨ ਪੰਜਾਬ 'ਚ ਮਸ਼ਹੂਰ ਨਹੀਂ ਜਿੰਨਾ ਇਹ ਆਪਦੀ ਬੁੰਡ ਕਰਕੇ ਮਸ਼ਹੂਰ ਹੋਈ ਆ। ਜਨਤਾ ਸਾਰੀ ਬੁੰਡ ਦੇ ਦੇਖ ਹੀ ਮੁੱਠ ਮਰੀ ਜਾਂਦੀ ਹੈ ਜੀ। ਬਾਕੀ ਇਹ ਪਤਾ ਨਹੀਂ ਹੈ ਸਰਪੰਚ ਦੀ ਮਿਹਨਤ ਆ ਜਾਂ ਪ੍ਰੋਡਿਊਸਰ ਦੀ ਮਿਹਨਤ ਆ। ਟਰਾਲੀ ਦਾ ਬੈੱਡ ਬਹੁਤ ਵੱਡਾ ਵਾ, ਸਰਪੰਚ ਵੀ ਸਾਲਾ ਹੈਰਾਨ ਹੋਣਾ, ਕੋਈ ਨਾ ਕੋਈ ਘਰੇ ਆ ਹੀ ਰਹਿਣਾ ਵਾ। ਤੇ ਬਾਕੀ ਰਹੀ ਗੱਲ ਸਰਪੰਚ ਦੀ ਟਰਾਲੀ ਵਾਕਈ ਵੱਡੀ ਆ, ਬੜੇ ਲੋਕਾਂ ਨੇ ਇਸ ਟਰਾਲੀ ਦੇ ਨਾਲ ਟੋਚਨ ਪਾਏ ਹੋਣਗੇ।
ਕੁੜੀ ਰੱਜ ਕੇ ਸੁਨੱਖੀ, ਰੰਗ mittran da ਪੱਕਾ। ਕੁੜੀ ਰੱਜ ਕੇ ਸੁਨੱਖੀ, ਰੰਗ mittran da ਪੱਕਾ। ਹੁੰਦੀ ਜਾਂਦੀ ਆ ਜਵਾਨ, ਦੁੱਧ ਪੀਂਦਾ ਮੈਂ ਵੀ ਕੱਚਾ।
ਦੇਖ ਲਓ ਸੁਨੱਖੀ ਕੁੜੀ ਨੂੰ, ਰੋਮੀ ਵਾਲੇ ਵਲੌਗ 'ਚ ਤੁਸੀਂ ਦੇਖ ਹੀ ਰਹੇ ਹੋਣੀ ਆ। ਮੇਰੇ ਸਾਲੇ ਦੀ ਤਵੇ ਵਰਗੀ ਆ, ਪਤਾ ਨਹੀਂ ਸਾਲੇ ਕਿੱਥੋਂ ਫਿਲਟਰ ਲੱਭ ਕੇ ਲਿਆਉਂਦੇ ਆ ਜਿਹੜਾ ਕਾਲੇ ਤੋਂ ਗੋਰਾ ਕਰ ਲੈਂਦੇ ਆ ਆਪਣੇ ਆਪ ਨੂੰ ਇਹ। ਨਾਲੇ ਇਹ ਵੀ ਜਨਾਨੀ ਦਿਖਾਊ ਮਹਿਕਮਾ ਹੀ ਆ, ਇਹ ਵੀ ਜਨਾਨੀਆਂ ਦੇ ਸਿਰ ਤੇ ਹੀ ਪੈਸੇ ਕਮਾਉਂਦੇ ਨੇ, ਜਨਾਨੀਆਂ ਨੂੰ ਪ੍ਰਦਰਸ਼ਨ ਕਰਦੇ ਆ ਲੋਕਾਂ ਦੇ ਸਾਹਮਣੇ।
ਸੱਚੀ ਮੈਂ ਤਾਂ ਹੋ ਗਿਆ ਫੈਨ, ਮੱਚਦੀ ਹਿੱਕੋ ਸਾਂਭ ਕੁੜੇ ਤੈਨੂੰ ਗੌਰਮੈਂਟ ਨੇ ਕਰ।
ਇਹ ਭੈਣ ਚੋਦ ਜਿੰਮ ਤਾਂ ਲੱਗੇ ਦੀ ਨਹੀਂ ਸਰੀਰ ਤੇ ਕਿਤੇ, ਜਿੰਮ ਤਾਂ ਸਾਰੀ ਮੂਹਰੇ ਲੱਗੇ ਦੀ ਨਹੀਂ ਆ। ਜਿੰਮ ਟ੍ਰੇਨਰ ਮੂਹਰੋਂ ਵੜ ਕੇ ਰੱਖ ਕੋਲ ਆਉਣਾ ਇਹਨੂੰ। ਨਾਲੇ ਇਹ ਜਿੰਮ ਲਵਾਉਣ ਜਾਂਦੀ ਹੈ ਕਿ ਆਪਦੇ ਦਬਾਉਣ ਜਾਂਦੀ ਆ? ਜਿਹੜੇ ਹਿਸਾਬ ਨਾਲ ਇਹ ਵਾਧਾ ਕਰਿਆ ਮੂਹਰੇ ਨੇ, ਇਹ ਜਿੰਮ ਲਾਉਣ ਨਹੀਂ, ਦਬਾਉਣ ਜਾਂਦੀ ਆ ਆਪਦੇ।
ਇਹ ਵੀ ਜਨਾਨੀ ਦੇਖੋ ਮਹਿਕਮੇ ਵਾਲੇ ਦੇ ਵਿੱਚ ਹੀ ਸ਼ਾਮਲ ਆ। ਇਹ ਜਿਹੀ ਵਿਸ਼ਾਲ ਜਨਾਨੀ ਦਿਖਾਈ ਜਾਊਗਾ। ਨਾਲੇ ਇਹਦਾ ਮਫਲਾ ਦੇਖ ਲਓ, ਮੇਕਅਪ ਅੱਧਾ ਕਿਲੋ ਲਾ ਕੇ ਥੱਪ ਕੇ ਤਾਂ ਜਾ ਕੇ ਇਹਨਾਂ ਦੀ ਸ਼ਕਲ ਦਿੰਦੀ ਆ, ਨਹੀਂ ਤਾਂ ਇਹ ਲੱਭਣ ਹੀ ਨਾ ਹਨੇਰੇ 'ਚ ਕਿਸੇ ਨੂੰ। ਇਹ ਮੇਰੇ ਸਾਲੇ ਦੇ ਆਪਦੇ ਆਪ ਨੂੰ ਸਟਾਰ ਵਾਲੀਆਂ ਫੀਲਿੰਗਾਂ ਪਤਾ ਨਹੀਂ ਕਿੱਥੋਂ ਲਈ ਜਾਂਦੇ ਨੇ। ਬਾਕੀ ਜਨਤਾ ਬੜੀ ਚੰਗੀ ਆ, ਜਿਹੜੀ ਨਾਲੇ ਤਾਂ ਗਾਲਾਂ ਕੱਢਦੀ ਆ, ਨਾਲੇ ਇਹਨਾਂ ਨੂੰ ਫੋਲੋ ਕਰੀ ਬੈਠੀ ਆ। ਆਪਾਂ ਨੂੰ ਤਾਂ ਸਾਲਾ ਕੋਈ ਫੋਲੋ ਨਹੀਂ ਕਰਦਾ ਛੇਤੀ।
ਕੱਪੜੇ ਲੈ ਲੈ ਨੀ ਬਾਲੀ ਟੂ ਲੈ ਨੀ, ਯਾਰਾਂ ਨੇ ਮਾਰੇ ਆ ਨੈਲੇ ਤੇ ਦਲੇ ਨੀ। ਸੁਣੋ ਜੀ, ਹੈਲੋ ਜੀ, ਜੋ ਵੀ ਆ ਕਹਿ ਲੋ ਜੀ, ਪੈਸੇ ਨਾ ਦੇਖੋ ਜੀ, ਲੈ ਲੋ ਜੀ, ਲੈ ਲੋ ਜੀ। ਜ਼ਰਾ ਜ਼ਰਾ ਤੂੰ ਨੇੜੇ ਨੇੜੇ ਆ, ਮੇਰੇ ਮੇਰੇ ਸਾਹ ਤੇਰੇ ਤੇਰੇ ਨਾ। ਜ਼ਰਾ ਜ਼ਰਾ ਤੂੰ ਨੇੜੇ ਨੇੜੇ ਆ, ਮੇਰੇ ਮੇਰੇ ਸਾਹ ਤੇਰੇ ਤੇਰੇ ਨਾ। ਦੱਸੀ ਦਨੇ ਆ ਰੀਜ਼ਨ ਆ ਤੇਰੇ ਪਿੱਛੇ ਆਉਣ ਦਾ, ਨਾ ਟਾਈਮ ਲੱਗੇ ਸੌਣ ਦਾ, ਨਾ ਨਹਾਉਣ ਦਾ, ਨਾ ਗਾਉਣ ਦਾ, ਨੀ ਨਖਰੇ ਹੰਡਾਉਣ ਦਾ, ਨੀ ਚਾਹੇ ਵਿਆਹੁਣ ਦਾ, ਨੀ ਤਾਹੀਂ ਚੂੜਾ ਪਾਉਣ ਦਾ, ਨਾ ਫੇਰ ਕਦੇ ਲਾਹੁਣ ਦਾ। ਮੈਂ ਕਰਦਾ ਟਰਾਈ ਮੇਰੀ ਬੇਬੇ ਤੇਰੀ ਤਾਈ ਦੋਵੇਂ ਪੱਕੀਆਂ ਫਰੈਂਡ ਕੁੜੇ, ਗੱਲਬਾਤ ਐਂਡ ਕਰਾਂ ਸੈਂਡ।
ਇਸ ਕੁੱਸੇ ਨੇ ਤਾਂ ਮੇਰੇ ਸਾਲੇ ਦੇ ਨੇ ਜਜ਼ਬਾਤ ਹੀ ਬਦਲਤੇ। ਜਦ ਮੂੰਹ ਤੋਂ ਖੱਤ ਚੱਕਿਆ, ਮੇਰੇ ਸਾਲੇ ਦਾ ਖੜਾ ਵੀ ਸੌਂ ਗਿਆ ਇਹਨੂੰ ਦੇਖ ਕੇ ਤਾਂ।
थू थू थू। साले सवेरे सवेरे मनहूस लोगों की मनहूस शक्ल देख ली। पता नहीं आज पानी भी नसीब होगा कि नहीं।
ਸੂਹੇ ਵੇ ਚੀਰੇ ਵਾਲਿਆ ਸੌਹਾਂ ਖਾ ਲਈਏ, ਆਓ ਮਰਚਾਂ ਵਾਰ ਕੇ ਸੁੱਟ ਦੇ ਨਾ ਨਜ਼ਰ ਲਵਾ ਲਈਏ, ਮਰਚਾਂ ਵਾਰ ਕੇ ਸੁੱਟ ਦੇ ਨਾ ਨਜ਼ਰ ਲਵਾ ਲਈਏ।
ਦੋ ਮੱਝਾਂ ਖੜੀਆਂ ਨੇ, ਆਪਸ ਵਿੱਚ ਸਲਾਹ ਕਰ ਰਹੀ ਹੈ ਫਿਰ ਵੀ ਦਰਿਆ ਦੇ ਵਿੱਚ ਪਹਿਲਾਂ ਕਿਹੜੀ ਛਾਲ ਮਾਰੂਗੀ। ਨਾਲੇ ਜਿਹੜੇ ਹਿਸਾਬ ਨਾਲ ਤੁਸੀਂ ਗੱਲਾਂ ਕਰਦੇ ਹੋ ਵੀ ਤੁਸੀਂ ਨਜ਼ਰ ਲਵਾ ਲਓਗੇ, ਤੁਹਾਨੂੰ ਦੇਖ ਕੇ ਤਾਂ ਬੰਦਾ ਤੁਹਾਡੀ ਨਜ਼ਰ ਦਾ ਖੁਦ ਸ਼ਿਕਾਰ ਹੋ ਜਾਵੇ।
आज सुबह सुबह मेरे बॉयफ्रेंड की फरमाइश थी कि उसको ब्रेकफास्ट में ढोकला खाना है। मैं ठहरा बंगाली, गुजराती ढोकला कैसे बनाऊं? यही सोचते सोचते मैं चला गया स्किन केयर करने और साथ में मेरे बॉयफ्रेंड को भी ले लिया मैंने। मैंने किया शेव और मेरे बॉयफ्रेंड ने पर्पल कलर का कुछ फेस मास्क लगाया था, जो कि पता नहीं मुझे कौन सा ब्रांड का है। आप लोगों को पता है तो कमेंट सेक्शन में जरूर बताना। आप
ਇਹ ਵੀ ਲਾਉਂਦੇ ਅੱਜ ਕੱਲ੍ਹ ਬੜਾ ਮਸ਼ਹੂਰ ਆ, ਸੱਪ ਨਾਲ ਸੱਪ ਲੜੇ ਤੇ ਜ਼ਹਿਰ ਕਿਹਨੂੰ ਚੜੇ, ਇਹ ਕਹਾਵਤ ਇਹਨਾਂ ਤੇ ਲਾਗੂ ਹੁੰਦੀ ਆ। ਬਾਕੀ ਰਹੀ ਗੱਲ ਇਹ ਰਾਤ ਨੂੰ ਨਾ ਤਲਵਾਰਬਾਜ਼ੀ ਕਰਦੇ ਆਵਾਂਗੇ ਦੋਨੇ ਜਣੇ। ਘੰਟੇ ਬਾਅਦ ਧਿਆਨ ਕਹਿਣਾ, ਚੱਲ ਹੁਣ ਮੇਰੀ ਵਾਰੀ।
ਨੂਰ ਦੁੱਧ ਚੁੰਗੀ ਜਾਂਦਾ। ਤੇ ਅੱਜ ਦੋ ਬਲੌਗ ਪਾਉਣ ਦੀ ਸਲਾਹ, ਮੇਰੀ ਸਲਾਹ ਵੀ ਆਹ ਹੁਣ ਵਾਲਾ ਬਲੌਗ ਹੁਣੇ ਪਾ ਦਾਂ, ਇੱਕ ਬਲੌਗ ਸ਼ਾਮ ਤੱਕ।
ਏਦਾਂ ਕਰੀ, ਪਹਿਲੇ ਵਲੌਗ 'ਚ ਤਾਂ ਨੂਰ ਦੁੱਧ ਚੰਬਦਾ ਵਾ, ਦੂਜੇ ਵਲੌਗ 'ਚ ਹੁਣ ਉਹ ਪਾਈ ਵੀ ਤੂੰ ਦੁੱਧ ਚੰਬਦਾ, ਉਹ ਦਿਖਾਈ ਲੋਕਾਂ ਨੂੰ।
मजा आया। और मैं ये जो मजा है हिंदुस्तान के हर व्यक्ति को देना चाहता हूं।
ਭੈਣ ਚੋਦਾ ਸਾਨੂੰ ਸ਼ਰਮ ਕੋਈ ਮੰਨ ਲੈ, ਆਪਦੀ ਜਨਾਨੀ ਨੂੰ ਘਰੇ ਰੱਖ। ਕੀ ਤੂੰ ਲੋਕਾਂ ਨੂੰ ਦਿਖਾਉਣ ਲੱਗਾ ਹੈ ਵੀ ਜਵਾਕ ਦੁੱਧ ਪੀਂਦਾ ਵਾ? ਉਹ ਸਾਲੀਆਂ ਗੱਲਾਂ ਦਿਖਾਉਣ ਵਾਲੀਆਂ ਨੇ ਲੋਕਾਂ ਨੂੰ। ਤੁਸੀਂ ਜਲੂਸ ਕੱਢ ਰੱਖਿਆ ਆਪਣਾ ਆਪ ਹੀ, ਫਿਰ ਤੁਸੀਂ ਵੀਡੀਓ ਪਾ ਕੇ ਕਹਿ ਦਿੰਦੇ ਹੋ ਵੀ ਲੋਕ ਸਾਨੂੰ ਗਾਲਾਂ ਕੱਢਦੇ ਨੇ। ਤੁਸੀਂ ਹਰਕਤਾਂ ਹੀ ਇਹੋ ਜਿਹੀਆਂ ਕਰਦੇ ਹੋ, ਗਾਲਾਂ ਕੱਢਣਾ ਦੇ ਤੁਹਾਨੂੰ। ਤੇ ਤੇਰੇ 'ਚ ਕੋਈ ਅਣਖ ਹੋਵੇ ਨਾ, ਤੂੰ ਇਸ ਨੂੰ ਘਰੇ ਰੱਖੇ। ਜੇ ਜਨਤਾ ਨੂੰ ਕੁਝ ਦਿਖਾਉਣਾ ਨਾ, ਸਾਫ ਸੁਥਰਾ ਕੰਟੈਂਟ ਦਿਖਾਓ। ਕੀ ਇਹ ਦੁੱਧ ਚੰਬਦਾ ਦਿਖਾਈ ਜਾਂਦਾ?
खत्म, bye bye, tata, good bye, गया।